ਗਰੰਥੀ ਸਿੰਘ ਉਦਮ ਕਰਨ ਪਿੰਨਾ ਪਿੰਨਾ ਚ ਉਪਰਾਲੇ ਕਰਨ ਮੈਂ ਕਹਿੰਦਾ ਇਹ ਤੇ ਸੋਨੇ ਨਾਲ ਤੋਲ ਦਿੱਤੇ ਜਾਣ ਜੇ ਬੰਦਾੇ ਕੰਮ ਵੀ ਪੂਰਾ ਕਰਨ ਤੇ ਕਦਰ ਵੀ ਫਿਰ ਪੂਰੀ ਹੋਵੇ ਸਾਨੂੰ ਅੱਜ ਬੜੀ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪੈਣੀ ਹੈ ਲੱਭਣਾ ਲੱਭਦਾ ਨਹੀਂ ਕੋਈ ਗਰੰਥੀ ਨਹੀਂ ਲੱਭਦਾ ਕੋਈ ਪਾਠੀ ਨਹੀਂ ਲੱਭਦਾ ਅੱਜ ਅੱਜ ਦੇ ਸਮੇਂ ਚ ਇਹ ਇਹ ਜਿਹੜਾ ਕੰਮ ਹੁੰਦਾ ਹੈ ਇਹ ਸਮਾਰਟ ਵਰਕ ਚ ਆਉਂਦਾ ਹੈ ਪਾਠ ਕਰਨਾ ਕਰਾਉਣਾ ਇਹ ਸਮਾਰਟ ਵਰਕ ਹੈ ਤੇ ਸਮਾਰਟ ਵਰਕ ਲੋਕ ਛੱਡਦੇ ਜਾਂਦੇ ਆ ਪਾਠ ਸਿੱਖਣਾ ਸੌਖਾ ਨਹੀਂ ਹੈ 2-3 ਸਾਲ 4 ਸਾਲ ਲੱਗ ਕੇ ਬੰਦਾ ਚੰਗਾ ਪਾਠੀ ਬਣਦਾ ਤੇ ਅੱਜ ਇਹ ਛੱਡਦੇ ਜਾਂਦੇ ਆਂ ਅਸੀਂ ਸਾਰੇ ਇੰਟਰਸਟ ਨਹੀਂ ਰਿਹਾ ਕਦਰ ਨਹੀਂ ਰਹੀ ਅੱਛਾ ਤੂੰ ਤੇ ਪਾਠੀ ਆਂ ਚੱਲੇ ਤਾਂ ਪਾਠੀ ਜਿਆ ਗਰੰਥੀ ਜਿਆ ਐਂ ਸਮਝਦੇ ਆ ਲੋਕ ਗਰੰਥੀਆਂ ਪਾਠੀਆਂ ਨੇ ਵੇਦੇ ਐਵੇਂ ਹੀ ਹੁੰਦੇ ਸੋ ਐਦਾਂ ਨਹੀਂ ਭਾਈ ਸੋ ਕਦਰ ਕਰਨੀ ਸਿੱਖੀਏ ਜਿੰਨੇ ਗਰੰਥੀ ਸਿੰਘ ਨੇ ਬੱਚਿਆਂ ਨੂੰ ਵਿਦਿਆ ਪੜਾਉਣ ਹੋਰ ਬੱਚਿਆਂ ਨੂੰ ਸੰਥਿਆ ਕਰਾਉਣ ਤੇ ਬਾਕੀ ਤੁਸੀਂ ਸਾਰੇ ਉਹਨਾਂ ਦੀ ਕਦਰ ਕਰੋ ਚੰਗੀਆਂ ਤਨਖਾਹਾਂ ਹੋਣ ਤਾਂ ਜੋ ਆਪਣੇ ਬੱਚਿਆਂ ਦਾ ਚੰਗਾ ਨਿਰਭਾਹ ਕਰ ਸਕਣ ਉਹਨਾਂ ਦੇ ਵੀ ਬੱਚੇ ਚੰਗੇ ਇੰਗਲਿਸ਼ ਮੀਡੀਅਮ ਵਿੱਚ ਗ੍ਰੰਥੀਆਂ ਦੇ ਬੱਚੇ ਪੜਨ ਉਹ ਵੀ ਕਿਤੇ ਚੰਗੀਆਂ ਡਿਗਰੀਆਂ ਹਾਸਲ ਕਰਨ ਇਹ ਵੀ ਕੋਸ਼ਿਸ਼ ਕਰੋ ਸਾਰੀਆਂ ਸੰਗਠਾ ਦਾ